ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬ ਬਾਦਲ ਨਿਊਜ਼ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਲਗੋਦਾਸਪੁਰ ਦੇ ਕਸਬਾ ਧਾਰੀਆਲ ਦੇ ਨੇੜੇ ਪਿੰਡ ਕਲਿਆਣਪੁਰ ਵਿਖੇ ਪਹੁੰਚਣਗੇ ਜਿੱਥੇ ਕਾਲ ਦਲ ਵੱਲੋਂ ਆਪਣਾ ਵੇਅਰ ਹਾਊਸ ਬਣਾਇਆ ਗਿਆ ਇੱਥੋਂ ਸੁਖਬੀਰ ਬਾਦਲ ਚਾਰੇ ਦੀਆਂ 100 ਟਰਾਲੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਹਰ ਪੀੜਤਾ ਤੇ ਇਲਾਕਿਆਂ ਵਿੱਚ ਰਵਾਨਾ ਕਰਨਗੇ ਜੋ ਕਿ ਇਹ ਡੰਗਰਾਂ ਦੀ ਖੁਰਾਕ ਲਈ ਹਰ ਪੀੜਤੇ ਪਸ਼ੂ ਪਾਲਕਾਂ ਨੂੰ ਵੰਡਿਆ ਜਾਵੇਗਾ ਵਿਸ਼ੇਸ਼ ਤੌਰ ਤੇ ਗੁਦਾਸਪੁਰ ਪਹੁੰਚੇ ਕਾਲੀ ਦਲ ਯੂਥ ਦੇ ਪ੍ਰਧਾਨ ਸਰਬਜੀਤ ਸਿੰਘ ਚਿੱਜਰ ਅਤੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਨੇ ਦੱਸਿਆ ਕਿ ਸ਼੍ਰੋਮਣੀ ਕਾਲੀ ਦਲ ਵੱਲੋਂ ਪਹਿਲੇ ਦਿਨ ਤੋਂ ਹੀ ਹਰ ਪੀੜਤਾ ਲਈ ਰਾਹਤ ਕਾਰ ਚਲਾਏ ਜਾ ਰਹੇ ਹਨ ਕਿਸਾਨਾਂ ਦੇ ਖੇਤ ਪੱਤਰੇ ਕਰਨ ਦੀ ਸੇਵਾ ਅਤੇ ਹੜ੍ਹਾਂ ਦੌਰਾਨ ਨੁਕਸਾਨੇ ਗਏ ਬਨਪੂਰਨ ਦੀ ਸੇਵਾ ਵੀ ਲਗਾਤਾਰ ਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ ਅਤੇ ਹਰ ਪੀੜਿਤ ਇਲਾਕਿਆਂ ਵਿੱਚ ਰਾਸਸਮਗਰੀ ਅਤੇ ਚਾਰਾ ਪਹੁੰਚਾਉਣ ਲਈ ਸੇਵਾ ਵੀ ਲਗਾਤਾਰ ਜਾਰੀ ਕੀਤੀ ਗਈ ਹੈ ਪਰ ਕਿਸੇ ਵੀ ਸੇਵਾ ਨੂੰ ਲੋਕਾਂ ਤੱਕ ਪਹੁੰਚਾ ਕਰਨ ਲਈ ਧਰਮ ਸੰਬੰਧੀ ਨਹੀਂ ਦੇਖਿਆ ਜਾ ਰਿਹਾ ਹਰ ਪਾਰਟੀ ਹਰ ਧਰਮ ਦੇ ਸੰਬੰਧੀ ਵਿਅਕਤੀ ਨੂੰ ਇਹ ਸੇਵਾ ਪਹੁੰਚਾਈ ਜਾ ਰਹੀ ਹੈ ਸ਼੍ਰੋਮਣੀ ਕਲਦਲ ਦੇ ਕੋਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਸੇਵਾਵਾਂ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਤੇ ਕੁਝ ਸੇਵਾਵਾਂ ਪਾਰਟੀ ਵੱਲੋਂ ਪਾਰਟੀ ਫੰਡ ਵਿੱਚੋਂ ਕੀਤੀਆਂ ਜਾ ਰੀਆਂ ਜਦਕਿ ਕੁਝ ਸੇਵਾਵਾਂ ਸੁਖਬੀਰ ਬਾਦਲ ਸਿੰਘ ਦੇ ਨਿੱਜੀ ਤੌਰ ਤੇ ਵੀ ਕਰ ਰਹੇ ਨੇ ਉਹ ਆਪ ਇਹਨਾਂ ਸੇਵਾਵਾਂ ਦਾ ਨਿਰੀਖਣ ਕਰਦੇ ਹਨ ਅਤੇ ਕਲ ਜਿਲ੍ਹਾ ਗੁਰਦਾਸਪੁਰ ਪਹੁੰਚ ਕੇ 100 ਟਰਾਲੀਆਂ ਨੂੰ ਰਵਾਨਾ ਕਰਨ ਗਈ ਸੀ। ਜਿਖਰੀਓ ਪੰਜਾਬ ਬਾਰਡਰ ਨਿਊਜ਼ ਰੂਪ ਸਿੰਘ ਸੇਖਾ ਦੀ ਰਿਪੋਰਟ ਗੁਰਦਾਸਪੁਰ ਆਪਾਂ ਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਕਈ ਥਾਮਾਂ ਦੇ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਉਸੇ ਤਰ੍ਹਾਂ ਅੱਜ ਅਸੀਂ ਖੜੇ ਹਾਂ ਮਾਝੇ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਕੱਲ ਨੂੰ ਇੱਥੇ ਡੇਰਾ ਬਾਬਾ ਨਾਨਕ ਹਲਕੇ ਲਈ ਅੱਗੇ ਭੋਏ ਲਈ ਅਤੇ ਹੋਰ ਵੀ ਦਿਨਾਂ ਨਗਰ ਹੋ ਗਿਆ ਜਿਹੜੇ ਵਕ ਵਕ ਹਲਕੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਪਠਾਨਕੋਟ ਦੇ ਜ਼ਿਲ੍ਹੇ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਕੱਲ ਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੱਲੋਂ ਇੱਥੇ ਡੇਰਾ ਬਾਬੇ ਨਾਨਕ ਦੇ ਕਿਉਂਕਿ ਇੱਥੇ ਡੰਪ ਕੀਤਾ ਗਿਆ ਸਾਰਾ ਪਸ਼ੂਆਂ ਦਾ ਚਾਰਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੱਲੋਂ ਕਈ ਸੈਂਕੜੇ ਜਿਹੜੇ ਨੇ ਉਹ ਟਰੱਕ ਇੱਥੇ ਜਿਹੜੇ ਨੇ ਉਹ ਇੱਥੇ ਲਿਆ ਕੇ ਡੰਪ ਕੀਤੇ ਗਏ ਨੇ ਕੱਲ ਨੂੰ ਕਿਉਂਕਿ ਅੱਗੇ ਰਸਤੇ ਟੁੱਟੇ ਹੋਏ ਨੇ ਸਾਰੇ ਹਲਕਿਆਂ ਦੇ ਵਿੱਚ ਸੜਕਾਂ ਖਰਾਬ ਨੇ ਅੱਗੇ ਵੱਡੇ ਟਰੱਕ ਜਾ ਨਹੀਂ ਸਕਦੇ ਸੀ ਕੱਲ ਨੂੰ ਹੁਣ ਪਿੰਡ-ਪਿੰਡ ਤੋਂ ਤੁਸੀਂ ਦੇਖ ਦੇਖ ਰਹੇ ਹੋ ਕਿ ਟਰਾਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਕੱਲ ਨੂੰ ਸੈਂਕੜੇ ਹੀ ਟਰਾਲੀਆਂ ਜਿਹੜੀਆਂ ਉਹ ਇੱਥੋਂ ਭਰ ਕੇ ਕਿਉਂਕਿ ਸਾਰੀ ਰਾਤ ਇਹ ਜਿਹੜੀਆਂ ਟਰਾਲੀਆਂ ਦੇ ਵਿੱਚ ਚਾਰਾ ਭਰਿਆ ਇਹਨੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ ਕੱਲ ਨੂੰ ਇਹ ਸੈਂਕੜੇ ਹੀ ਟਰਾਲੀਆਂ ਨੂੰ ਸਰਦਾਰ ਸੁਖੀ ਸਿੰਘ ਬੱਲ ਜੀ ਇੱਥੋਂ ਰਵਾਨਾ ਕਰਨਗੇ ਜਿਹੜੀਆਂ ਡੇਰਾ ਪੱਬਾ ਨਾਨਕ ਦਿਨਾਨਗਰ ਅਗੇ ਪੋਆ ਬਕ ਬਕ ਜਿਹੜੇ ਵੀ ਗੁਰਦਾਸਪੁਰ ਪਟਾਣਕੋਟ ਜ਼ਿਲ੍ਹੇ ਦੇ ਹਲਕੇ ਨੇ ਜਿੱਤੇ ਹੜ੍ਹ ਪ੍ਰਭਾਵਿਤ ਏਰੀਏ ਨੇ ਉਹਨਾਂ ਵਿੱਚ ਪਸ਼ੂਆਂ ਦਾ ਚਾਰਾ ਜਿਹੜਾ ਸੈਂਕੜੇ ਹੀ ਟਰਾਲੀਆਂ ਕੱਲ ਨੂੰ ਭੇਜਿਆ ਜਾਣੇ ਅੱਜ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹਲਕਿਆਂ ਲਈ ਜਿਹੜਾ ਚਾਰਾ ਉੱਥੇ ਟਰਾਲੀਆਂ ਰਵਾਨਾ ਕੀਤੀਆਂ ਨੇ ਕੱਲ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਹਲਕੇ ਨੇ ਮਤਲਬ ਤੇ ਪਟਾਣਕੋਟ ਜ਼ਿਲ੍ਹੇ ਦੇ ਹਲਕੇ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਕਿਉਂਕਿ ਮੱਛਰ ਵੀ ਹੋ ਗਿਆ ਬਿਮਾਰੀਆਂ ਦਾ ਜਿਹੜਾ ਖਤਰਾ ਵਧਿਆ ਹੋਇਆ ਉਹਦੇ ਨਾਲ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ ਉਹ ਵੀ ਇੱਥੋਂ ਜਿਹੜੀਆਂ ਯੂਥ ਕਾਰਦਲ ਦੀਆਂ ਟੀਮਾਂ ਨੂੰ ਬੱਕ ਬੱਕ ਕੇ ਹਲਕਾ ਦਿੱਤੀਆਂ ਜਾਣੀਆਂ ਨੇ ਤਾਂ ਕਿ ਉਹ ਪਿੰਡ-ਪਿੰਡ ਜਾ ਕੇ ਜਿਹੜੀ ਸੇਵਾ ਉਹ ਹੜ੍ਹ ਪ੍ਰਭਾਤ ਦੇ ਵਿੱਚ ਕਰ ਸਕੋ ਕੋ ਸਿੱਧਾ ਦੇਣ ਜੀ ਪੁੱਠਾ ਦੇਣ ਦੇਣ ਤਾਂ ਸਹੀ ਕੁਝ ਐਲਾਨ ਹੀ ਐਲਾਨ ਹੋਈ ਜਾਂਦੇ ਨੇ ਪਰ ਮਾ ਕੇਂਦਰ ਸਰਕਾਰ ਆ ਉਹਦਾ ਵੀ ਐਲਾਨ ਹੀ ਹੈ ਪੰਜਾਬ ਸਰਕਾਰ ਤਾਂ ਇਨੀ ਬੇਸ਼ਰਮੀ ਦੇ ਉੱਤਰ ਆਈ ਆ ਕਿ ਸਮਝ ਨਹੀਂ ਆ ਰਹੀ 12000 ਕੋਟ ਦਾ ਪਹਿਲਾਂ ਖਾਈ ਫਿਰਦੇ ਨੇ ਉਹ ਸਮਝ ਨਹੀਂ ਰਿਹਾ ਲੱਭੀ ਨਹੀਂ ਰਿਹਾ ਕੋਈ ਮੰਤਰੀ ਕਹਿੰਦਾ ਕਿ ਹੈਗਾ ਕੋਈ ਕਹਿੰਦਾ ਹੈ ਨਹੀਂ ਉਹ ਗਿਆ ਕਿੱਥੇ ਕਿੱਥੇ ਲਾ ਲਿਆ ਜਦੋਂ ਕਿ ਉਹ ਇਦਾਂ ਦੀਆਂ ਜਿਹੜੀਆਂ ਕੁਦਰਤੀ ਮਾਰਾਂ ਨੇ ਉਹਨਾਂ ਲਈ ਜਿਹੜਾ ਉਹ ਸਟੇਟ ਕੋਲ ਫੰਡ ਹੁੰਦਾ ਜਦੋਂ ਕੋਈ ਕੁਦਰਤੀ ਇਦਾਂ ਵੱਡੀਆਂ ਮਾਰਾਂ ਪੈਂਦੀਆਂ ਨੇ ਲੋਕਾਂ ਦੀ ਭਲਾਈ ਲਈ ਲੋਕਾਂ ਦੇ ਦੇ ਨੁਕਸਾਨ ਦੀ ਪਰਭਾਈ ਲਈ ਉਹ ਪੈਸਾ ਖਰਚਿਆ ਜਾਂਦਾ ਪਰ ਇੱਥੇ ਸਮਝ ਨਹੀਂ ਆਉਂਦਾ ਕੁਝ ਐਡੇ ਤਾਂ ਗੱਲਾਂ ਨੇ ਚੁਟਕਲੇ ਨੇ ਦੂਸ਼ਣਵਾਜੀ ਆ ਮਤਲਬ ਕੇਂਦਰ ਸਰਕਾਰ ਪੰਜਾਬ ਨੂੰ ਕਹੀ ਜਾਂਦੀ ਆ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਕੇਂਦਰ ਨੂੰ ਕਹੀ ਜਾਂਦੇ ਨੇ ਪਰ ਮੁੱਖੀ ਗੱਲ ਇਹ ਹੈ ਵੀ ਇਹ ਗੱਲਾਂ ਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਫਰਜ਼ ਸਮਝਦੇ ਹੋਏ ਭਾਵੇਂ ਕਿ ਉਹ ਸਰਕਾਰ ਵਿੱਚ ਨਹੀਂ ਪਰ ਇੱਕ ਸਰਕਾਰ ਦੀ ਤਰ੍ਹਾਂ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵਾਹਿਗੁਰੂ ਆਪ ਅੰਗ ਸੰਗ ਸਹਾਇਓ ਕੇ ਸ਼੍ਰੋਮਣੀ ਕਾਲ ਦੀ ਸਮੁੱਚੀ ਪਾਰਟੀ ਵਰਕਰਾਂ ਤੇ ਲੀਡਰਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਇੱਕ ਜਿਹੜੀ ਸੇਵਾ ਉਹ ਕਰਵਾ ਰਿਹਾ ਤੇ ਗੁਰੂ ਕਿਰਪਾ ਕਰੇ ਸੇਵਾ ਜਿਹੜੀ ਨਿਰੰਤਰ ਜਾਰੀ ਰਹਿਣੀ ਹੈ। ਮੈਂ ਕਹਾਂ ਜੇ 100% ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਇਹ ਟੋਟਲੀ ਨਲਕੀ ਆ। ਪਹਿਲਾਂ ਕਿੰਨੇ 100 ਕਰੋੜ ਆ ਜਿਹੜਾ ਉਹ ਸਫਾਈਆਂ ਦਾ ਗੈਪ ਹੋਇਆ ਫਿਰਦਾ ਸਫਾਈ ਹੋਈ ਨਹੀਂ ਕਾਗਜ਼ਾਂ 'ਚ ਹੋਈ ਫਿਰਦੀ ਆ ਉਹ ਤੋਂ ਬਾਅਦ ਪਾਣੀ ਆ ਕਿ ਪਾਣੀ ਤੁਸੀਂ ਪਹਿਲਾਂ ਟਾਈਮ ਸਿਰ ਰਹਿੰਦੇ ਹੋਏ ਮਿਟੀਆਂ ਕਿਉਂ ਨਹੀਂ ਕੀਤੀਆਂ ਉਹ ਟਾਈਮ ਸਿਰ ਰਹਿੰਦੇ ਛੱਡਿਆ ਕਿਉਂ ਨਹੀਂ ਇਹ ਕੋਈ ਕੁਦਰਤੀ ਆਫਤ ਨਹੀਂ ਇਹ 95% ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਸਰਕਾਰਾਂ ਦੀ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਨੁਕਸਾਨ ਹੋਇਆ ਪੰਜਾਬ ਕਰੀਬ 60 ਤੋਂ 70 ਟਰਾਲੀਆਂ ਹਲਕਾ ਡੇਰਾ ਬਣਾਣਕ ਦੀਆਂ ਨੇ ਕਰੀਬ 100 ਕੁ ਟਰਾਲੀ ਹੈ ਜਿਹੜੀ ਕੱਲ ਇਥੋਂ ਰਵਾਨਾ ਕੀਤੀ ਜਾਣੀ ਹੈ ਜਿਹੜੇ ਵੱਖ-ਵੱਖ ਡੇਰਾ ਬਾਬਾ ਨਾਨਕ ਹਲਕਾ ਕੁਛ ਦੀਨਾ ਨਗਰ ਹਲਕਾ ਕੁਛ ਪੋਏ ਤੇ ਕੁਛ ਸੁਜਾਨਪੁਰ ਜਿਹੜੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕੇ ਸੀਗੇ ਉਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਇਹ ਕਾਲ ਰਾਹਤ ਸਮਗਰੀ ਜਾਣੀ ਇੱਥੋਂ ਸ਼ੁਰੂ ਹੋਣੀ ਹੈ ਅਗਲੇ ਦਿਨਾਂ ਦੇ ਵਿੱਚ ਵੀ ਇੱਥੋਂ ਜਾਂਦੀ ਰਹੇਗੀ ਜਿੱਥੇ-ਜਿੱਥੇ ਵੀ ਅਲੱਗ-ਅਲੱਗ ਜ਼ਰੂਰਤ ਹੋਊਗੀ ਉਹ ਇੱਥੋਂ ਡਿਸਟ੍ਰੀਬਿਊਟ ਹੁੰਦੀ ਰਹੇਗੀ ਜਿਵੇਂ ਸਾਡਾ ਹਲਕਾ ਡੇਰਾ ਬਾਬਾ ਨਾਨਕ ਹੈ ਉਹਦੇ ਵਿੱਚ ਅਸੀਂ ਪਿੰਡ-ਪਿੰਡ ਤੋਂ ਸਰਵੇ ਕਰਾਇਆ ਕਿ ਇਹ ਪਿੰਡ ਦੇ ਵਿੱਚ ਉਹ ਰ ਲਿਆ ਗਿਆ ਹੈ ਕਿ ਕਿੰਨੇ ਪਸ਼ੂ ਆ ਉਸ ਤੋਂ ਬਾਅਦ ਅਸੀਂ ਹੋਰਾ ਜੋੜ ਕੱਢਿਆ ਕਿ ਇਹਨੂੰ ਕਿੰਨਾ ਆਚਾਰਾ ਦੇ ਕੇ ਇਸ ਪਿੰਡ ਦਾ ਸਾਰ ਸਕਦਾ ਹੈ ਕਿਉਂਕਿ ਕਰੀਬ 137 ਪਿੰਡ ਆ ਜਿਹੜੇ ਹੜ੍ਹਾਂ ਦਾ ਪ੍ਰਭਾਵ ਤਾਂ ਹਲਕਾ ਡੇਰਾ ਬਣਾਣਕ ਦੇ ਤੇ ਲੋਕਾਂ ਦੇ ਜੇ ਕਿਸੇ ਦੇ ਘਰ ਵਿੱਚ ਪਾਣੀ ਨਹੀਂ ਗਿਆ ਲੇਕਿਨ ਖੇਤ ਤਾਂ 100% ਹੀ ਖਰਾਬ ਹੋ ਗਿਆ ਇਸ ਕਰਕੇ ਹਰ ਪਿੰਡ ਦੇ ਵਿੱਚ ਜਾ ਰਿਹਾ ਸੀ ਸ਼ਨਾਖਤ ਕਰਕੇ ਨਿਰਪੱਖ ਹੋ ਕੇ ਮੇਨ ਗੱਲ ਕਿ ਇਹ ਕੋਈ ਇਕੱਲੇ ਅਕਾਲੀ ਦਲ ਦੇ ਵਰਕਰਾਂ ਵਾਸਤੇ ਆਚਾਰਾ ਨਹੀਂ ਹੈ ਇਹ ਟੋਟਲ ਜੋ ਹੜ ਪੀੜਿਤ ਆਏ ਆ ਪ੍ਰਧਾਨ ਸਾਹਿਬ ਦਾ ਪਹਿਲੋਂ ਹੁਕਮ ਸੀਗਾ ਕਿ ਤੁਸੀਂ ਇਹ ਚਾਰਾ ਬਿਨਾ ਪੱਖਪਾਤ ਤੋਂ ਲੋਕਾਂ ਤੱਕ ਪਹੁੰਚਾਉਣਾ ਹੈ ਤੇ ਉਹਰੇ ਵਾਸਤੇ ਅਸੀਂ ਟੀਮਾਂ ਬਣਾ ਕੇ ਪਿੰਡ-ਪਿੰਡ ਭੇਜ ਰਹੇ ਹਾਂ ਤੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਜਿਹੜੇ ਡੇ 1 ਤੋਂ ਜਦੋਂ ਦਾ ਹੜ ਆਏ ਆ ਪਾਣੀ ਦੀ ਮਾਰ ਏ ਸਾਡੇ ਪਿੰਡਾਂ ਦੇ ਵਿੱਚ ਫਸਲਾਂ ਖਰਾਬ ਹੋਈਆਂ ਚਾਹੇ ਸਾਡੇ ਆ ਜਿਹੜਾ ਚਾਰਾ ਆ ਜਾਂ ਪਸ਼ੂ ਮਰ ਗਏ ਆ ਜਾਂ ਕਿਤੇ ਤੁਸੀਆਂ ਦੇ ਬੰਨ ਟੁੱਟੇ ਆ ਉਥੇ ਜਾ ਕੇ ਜਿੱਥੇ ਵੇਖੋ ਸਰਕਾਰ ਦਾ ਫਰਜ ਬਣਦਾ ਸੀ ਜਾਣਾ ਸਰਕਾਰ ਨਹੀਂ ਗਈ ਔਰ ਬਾਦਲ ਸਾਹਿਬ ਆਪ ਜਾ ਕੇ ਪਾਰਟੀ ਦੇ ਫੰਡ ਚੋਂ ਜਾਂ ਆਪਣੇ ਨਿੱਜੀ ਫੰਡ ਦੇ ਵਿੱਚੋਂ ਉਹਨਾਂ ਨੇ ਉਥੇ ਸੇਵਾ ਕੀਤੀ ਆ ਮੈਂ ਸਮਝਣਾ ਕਿ ਜੇ ਨਿਰਪੱਖ ਹੋ ਕੇ ਵੇਖੀਏ ਤੇ ਪੰਜਾਬ ਦਾ ਸੀਐਮ ਤੇ ਸੈਂਟਰ ਦੀ ਸਰਕਾਰ ਜਿਹੜੀ ਆ ਉਹ ਬਿਲਕੁਲ ਫੇਲ ਹੋਏ ਆ ਔਰ ਪੰਜਾਬ ਦੀ ਖੇਤਰੀ ਪਾਰਟੀ ਦੇ ਪ੍ਰਧਾਨ ਨੇ ਫਿਰ ਵੀ ਪੰਜਾਬ ਦਾ ਹਿੱਤ ਜਿਹੜਾ ਵੇਖਿਆ ਜਿਹੜੀ ਗੱਲ ਤੁਸੀਂ ਕੀਤੀ ਆ ਰੇਤ ਦੀ ਤੇ ਦੂਜੀ ਰੇਤ ਉਥੇ ਕਿਹੜੀ ਵੀ ਪਲਸਤਰ ਵਾਲੀ ਆ ਗਈ ਆ ਕਿਤੇ ਮੱਡ ਆ ਗਈ ਆ ਕਿਤੇ ਗਾਰਾ ਆ ਗਿਆ ਕਿਤੇ ਪਣਾ ਆ ਗਿਆ ਉਥੇ ਜਾ ਕੇ ਖੇਤਾਂ ਦੀ ਹਾਲਤ ਵੇਖੋ ਬਹੁਤ ਮਾੜੀ ਆ ਲੋਕਾਂ ਦੇ ਟਰੈਕਟਰ ਮੱਡ ਦੇ ਵਿੱਚ ਆ ਗਏ ਆ ਬੋਰ ਡੁੱਬ ਗਏ ਆ ਬੰਬੀਆਂ ਖਰਾਬ ਹੋ ਗਈਆਂ ਮੈਂ ਸਮਝਣਾ ਐਡਾ ਵੱਡਾ ਨੁਕਸਾਨ ਹੋਇਆ ਕਿ ਜਿਹੜੀ ਸਰਕਾਰ ਨੂੰ ਪਰਪਾਈ ਕਰਨੀ ਬਣਦੀ ਸੀ ਅੱਜ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪ ਘਰ ਘਰ ਪਿੰਡ ਪਿੰਡ ਜਾ ਕੇ ਲੋਕਾਂ ਦੀ ਬਾਹ ਫੜੀ ਆ। ਅਕਾਲੀ ਦਲ ਤੁਸੀਂ ਜਾ ਕੇ ਵੇਖਿਆ ਸਾਰਾ। ਗਰਾਊਂਡ ਜ਼ੀਰੋ ਤੇ ਜਾਓ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ। ਅੱਜ ਸਾਡੇ ਪਾਰਟੀ ਦੇ ਜਿਹੜੇ ਯੂਥ ਅਕਾਲੀ ਦਲ ਦੇ ਸਾਡੇ ਕੌਮੀ ਪ੍ਰਧਾਨ ਨੇ ਸਰਦਾਰ ਸਰਬਜੀਤ ਸਿੰਘ ਝਿੰਜਰ ਲੰਗਾਹ ਸਾਹਿਬ ਬੈਠੇ ਆ ਹੋਰ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਆ ਸਵੇਰ ਤੋਂ ਆ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਟਰਾਲੀਆਂ ਤੇ ਲਦਾ ਰਹੇ ਆ ਔਰ ਲੋਕਾਂ ਨੂੰ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ ਜਿਹੜੀ ਬਿਮਾਰੀ ਫੈਲ ਰਹੀ ਆ ਉਹਦੀ ਦਵਾਈ ਆ ਪਿਛੇ ਜਿਹੜੀਆਂ ਉਹਨਾਂ ਨੇ ਕਿਹਾ ਮੈਡੀਕਲ ਕੈਂਪ ਲਗਾਉਣੇ ਆ ਮੈਂ ਸਮਝਣਾ ਕਿ ਜੋ ਸ਼ਰੋਮਣੀ ਅਕਾਲੀ ਦਲ ਨੇ ਕੀਤਾ ਜੇ ਸਾਰਿਆਂ ਨੂੰ ਪਾਰਟੀਆਂ ਨੂੰ ਲੋਕਾਂ ਦਾ ਹਿੱਤ ਹੁੰਦਾ ਤੇ ਉਹ ਵੀ ਮੈਂ ਸਮਝਣਾ ਕਿ ਇਦਾਂ ਕਰਦੀਆਂ ਔਰ ਮੈਂ ਸਾਰੇ ਲੋਕਾਂ ਨੂੰ ਇੱਕ ਅਪੀਲ ਕਰਨਾ ਪੰਜਾਬ ਵਾਸੀਆਂ ਨੂੰ ਬਿਸ਼ਰੋਮਣੀ ਅਕਾਲੀ ਦਲ ਰਾਤ ਦਿਨ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਦੀ ਗਵਾਹੀ ਦੇ ਵਿੱਚ ਹਾਜ਼ਰ ਆ ਜੇ ਕਿਸੇ ਨੂੰ ਵੀ ਕੋਈ ਲੋੜ ਹੋਵੇ ਤੇ ਸਾਡਾ ਜਿਹੜਾ ਜਲੰਧਰ ਦੇ ਵਿੱਚ ਇੱਕ ਬੜਾ ਵੱਡਾ ਕੇਂਦਰ ਬਣਿਆ ਜਿੱਥੇ ਸਰਦਾਰ ਸਰਬਜੀਤ ਸਿੰਘ ਝਿੰਜਰ ਬੈਠੇ ਆ ਉਹਦੇ ਜਿਹੜੇ ਆ ਟੋਲ ਫਰੀ ਨੰਬਰ ਉਹਨਾਂ ਨੇ ਦਿੱਤੇ ਆ ਉੱਥੇ ਵੀ ਕਾਲ ਕਰ ਸਕਦੇ ਆ